ਆਜੋ ਤੁਹਾਨੂੰ ਟਰੈਕਟਰ ਦਿਖਾਉਣੇ ਆ ਹਵੇਲੀ 'ਚ, ਪਟਿਆਲਾ ਰੋਡ ਤੇ ਜਿਹੜੀ ਹਵੇਲੀ ਬਣੀ ਹੋਈ ਆ। ਆਹ ਦੇਖੋ, ਪੂਰਾ ਇਹਨਾਂ ਨੇ ਟਰੈਕਟਰ ਬਣਾਇਆ ਹੋਇਆ ਆ। ਖੂਹ ਪੁਰਾਣਾ ਖੂਹ ਟਾਈਪ ਬਣਾਇਆ ਹੋਇਆ ਹੈਗਾ, 5 ਕੁ ਫੁੱਟ ਆ। ਆਹ ਮੁੰਡਾ ਹਰਭੇਜ।
ਮੁੰਡਾ ਜੀ ਬਲੌਗਰ ਹੈ romanchahal, ਭਵਾਨੀਗੜ੍ਹ ਤੋਂ, ਫਰੋਮ ਚਹਿਲਾਂ ਬੱਤੀ, ਜ਼ਿਲ੍ਹਾ ਸੰਗਰੂਰ।
ਸੀ ਗੱਡੀ ਖੜਾਈ ਹੈ, ਓਪਨ ਜੀਪ ਖੜਾਈ ਹੈ। ਆਹ ਦੇਖੋ ਬਾਈ, ਅਜੇ ਬਣ ਰਹੀ ਹੈ ਨਾ, ਪੂਰੀ ਘੈਂਟ ਗੱਲਬਾਤ ਆ। ਆਹ ਦੇਖੋ ਗੱਡੀਆਂ ਪਾਰਕਿੰਗ ਆ, ਦੇਖਦੇ ਆ, ਪੂਰਾ ਘੈਂਟ ਆ। ਹਾਂ, ਢੱਡਰੀਆਂ ਦੇ ਗੁਰਦੁਆਰੇ ਦੇ ਅੱਗੇ ਆ ਹਵੇਲੀ ਜਿਹੜੀ ਬਣੀ ਆ। ਦੇਖੋ ਤੁਸੀਂ ਵਿਊ ਦੇਖੋ ਨਾ, ਕਿੰਨੇ ਸੋਹਣੇ ਨੇ, ਪੂਰੀ ਘੈਂਟ ਗੱਲਬਾਤ ਆ। ਇੱਧਰ ਇਹਨਾਂ ਨੇ ਪੌੜੀਆਂ ਬਣਾਈਆਂ ਨੇ, ਸਵੀਮਿੰਗ ਪੂਲ ਬਣਾਇਆ, ਪੂਰਾ ਫੋਰਨ ਸਟਾਈਲ ਬਣਾਇਆ ਪੂਰਾ। ਆਹ ਨਾਲ ਆਇਆ ਕਾਲਾ ਵੀ ਆਇਆ, ਗੱਲ ਕਰ ਅੱਜ ਉਹ ਬਾਹਰੇ ਖੜਾ, ਉਹ ਬੀਅਰ ਬਾਰ, ਉੱਥੇ ਪੈਗ ਸ਼ੈਗ ਲਾਉਣ ਦੇ ਸ਼ੌਕੀਨ ਜਿਹੜੇ ਹੈਗੇ ਨੇ ਬੱਚੇ, ਹਨਾ। ਉਹ ਤਾਂ ਵਿੱਕੀ ਪੂਰੀ ਗੱਲਬਾਤ ਆ, ਜਿਵੇਂ ਕਪਲਾਂ ਨਾਲ ਆਉਣਾ, ਦੇਖ ਸਾਈਕਲ।